ਇਹ ਸਰਕਾਰ ਨੂੰ ਲੱਭ ਨਹੀਂ ਕੁਛ ਰਿਹਾ। ਪਹਿਲਾਂ ਝੂਠਾ ਡਰੱਗ ਦਾ ਪਰਚਾ ਦਿੱਤਾ, ਡਰੱਗ ਦੇ ਪਰਚੇ ਦੇ ਵਿੱਚ ਡਰੱਗ ਨਹੀਂ ਲੱਭ ਰਿਹਾ, ਤੇ ਹੁਣ ਇਹ ਜਿਹੜਾ ਆਮਦਨ ਤੋਂ ਬਾਅਦ ਜਾਇਦਾਦ ਦਾ ਕੇਸ ਹੈ, ਇਹਦੇ 'ਚ ਸਰਕਾਰ ਨੂੰ ਜਾਇਦਾਦ ਨਹੀਂ ਲੱਭ ਰਹੀ। ਤੇ ਹੁਣ
ਉਹ ਤਾਂ ਕਹਿੰਦੇ ਕੋਆਪਰੇਟ ਨਹੀਂ ਕਰ ਰਹੇ, ਕਹਿੰਦੇ ਬਿਕਰਮ ਮਜੀਠੀਆ।
ਦੇਖੋ, ਜੇ ਤਾਂ ਹੁਣ ਬਿਕਰਮ ਮਜੀਠੀਆ ਸਾਹਿਬ ਬੇਲ ਤੇ, ਫਿਰ ਤਾਂ ਸਰਕਾਰ ਦੀ ਆਰਗੂਮੈਂਟ ਮੰਨੀ ਜਾ ਸਕਦੀ ਹੈ ਕਿ ਕੋਆਪਰੇਟ ਨਹੀਂ ਕਰ ਰਹੀ।
ਭਾਜੀ, ਥੋੜਾ ਪਿੱਛੇ ਹੋ ਭਾਜੀ।
ਇਹ ਤਾਂ ਹਾਸੋਹੀਣੀ ਗੱਲ ਹੈ ਕਿ ਬੰਦਾ ਕਸਟਡੀ 'ਚ ਹੈ ਤੇ ਕਸਟਡੀ 'ਚ ਸਰਕਾਰ ਕਵੇ ਆ ਕੇ ਕੋਆਪਰੇਟ ਨਹੀਂ ਕਰ ਰਹੀ। ਅਸਲ ਦੇ ਵਿੱਚ ਇਹ ਸ਼ਿਮਲੇ ਗਏ, ਸ਼ਿਮਲਿਓਂ ਕੱਖ ਨਹੀਂ ਲੱਭਿਆ। ਇਹ ਅੰਮ੍ਰਿਤਸਰ ਗਏ, ਅੰਮ੍ਰਿਤਸਰੋਂ ਕੱਖ ਨਹੀਂ ਲੱਭਿਆ। ਤੇ ਬਾਅਦ ਦੇ ਵਿੱਚ ਕੀ ਸਪਸ਼ਟੀਕਰਨ ਦਿੰਦੇ ਨੇ? ਕਹਿੰਦੇ ਜੀ ਇਹਨਾਂ ਨੇ ਆਪਣੇ ਵਰਕਰ ਬੁਲਾ ਲਏ, ਸਾਨੂੰ ਸਰਚ ਨਹੀਂ ਕਰਨ ਦਿੱਤੀ ਗਈ। ਸੱਚ ਦੱਸੋ ਵੀ ਤੁਹਾਨੂੰ ਲੱਭਿਆ ਹੀ ਕੱਖ ਨਹੀਂ, ਤੁਹਾਨੂੰ ਚੰਡੀਗੜ੍ਹੋਂ ਕੱਖ ਨਹੀਂ ਲੱਭਿਆ। ਮੁੱਖ ਮੰਤਰੀ ਨੇ ਝੂਠ ਬੋਲਿਆ 29 ਮੋਬਾਈਲਾਂ ਦਾ। ਅਸੀਂ ਜਾਮਾ ਫਰਦ ਜਾਮਾ ਤਲਾਸ਼ੀ ਦਿਖਾਈ, ਉਹਦੇ 'ਚ ਤਾਂ ਕੋਈ ਮੋਬਾਈਲ ਦਾ ਜ਼ਿਕਰ ਹੀ ਨਹੀਂ। ਡਰੱਗ ਦਾ ਕੇਸ ਤੁਹਾਡਾ ਸੁਪਰੀਮ ਕੋਰਟ ਨੇ ਉਧੇੜ ਕੇ ਰੱਖ ਦਿੱਤਾ, ਉਹ 'ਚ ਕੁਝ ਨਹੀਂ ਸੀ ਕਿਉਂਕਿ ਉਹਦੇ 'ਚ ਤੁਸੀਂ ਅਰੈਸਟ ਨਹੀਂ ਕਰ ਸਕਦੇ ਸੀ। ਹੁਣ ਤੁਸੀਂ ਆਮਦਨ ਤੋਂ ਬਾਅਦ ਜਾਇਦਾਦ ਦਾ ਕੇਸ ਦਰਜ ਕਰਕੇ ਸਿਰਫ ਤੇ ਸਿਰਫ ਸਿਆਸੀ ਕਿੜ ਪੰਜਾਬ ਦੇ ਮੁੱਖ ਮੰਤਰੀ ਨੇ ਕੱਢੀ ਹੈ ਅਰੈਸਟ ਕਰਨ ਦੀ। ਹੁਣ ਅੱਜ ਨਵੇਂ ਗੱਲਾਂ ਕਹਿੰਦੇ ਜੀ ਅਸੀਂ ਬਹੁਤ ਨਵੇਂ ਤੱਥ ਕੋਰਟ ਨੂੰ ਦੇਣੇ ਨੇ। ਅੱਜ ਗੱਲ ਆ ਕੇ ਕਰਦੇ ਨੇ ਫਿਰ ਉਹੀ ਸਰਾਇਆ ਇੰਡਸਟਰੀ ਦੀ, ਫੇਰ ਸੈਨਿਕ ਫਾਰਮ ਦੀ, ਹਿਮਾਚਲ ਦੀ ਜ਼ਮੀਨ ਦੀ।
ਫਰਾਈ ਇੰਡਸਟਰੀ, ਸੈਨਿਕ ਫਾਰਮ।
ਇਹ ਤਾਂ ਸਾਰੀਆਂ ਗੱਲਾਂ ਆਲਰੇਡੀ ਤੁਹਾਡੇ ਸੁਪਰੀਮ ਕੋਰਟ ਦੇ ਐਫੀਡੇਵਿਟ ਦੇ ਵਿੱਚ ਨੇ, ਇਹ ਤਾਂ ਸਾਰੀਆਂ ਗੱਲਾਂ ਸਾਡੇ ਇਲੈਕਸ਼ਨ ਕਮਿਸ਼ਨ ਦੇ ਐਫੀਡੇਵਿਟ ਦੇ ਵਿੱਚ ਨੇ। ਤੁਹਾਨੂੰ ਨਵਾਂ ਕੀ ਲੱਭਿਆ? ਮਤਲਬ ਸਰਕਾਰ ਦਾ ਲੱਗ ਗਿਆ ਜ਼ੋਰ, ਅਫਸਰਾਂ ਦਾ ਲੱਗ ਗਿਆ ਜ਼ੋਰ, ਇਹ ਕੇਸ ਦੇ ਵਿੱਚ ਲੱਭਣ ਨੂੰ ਕੱਖ ਨਹੀਂ। ਔਰ ਸਾਰੀ ਸਰਕਾਰ ਦਾ ਜ਼ੋਰ ਸਿਰਫ ਇੱਕ ਇਸ ਗੱਲ ਤੇ ਲੱਗਿਆ ਕਿ ਬਿਕਰਮ ਮਜੀਠੀਆ ਦੀ ਕੋਈ ਫੋਟੋ ਸਰਕਾਰ ਦੇ ਸਾਹਮਣੇ ਨਾ ਆ ਜਾਵੇ। ਸੋ ਮੈਂ ਬਿਲਕੁਲ ਕਲੀਅਰ ਕੱਟ ਇਹ ਕਹਿਣਾ ਚਾਹੁੰਦਾ ਕਿ ਇਹ ਕਨਸਟੀਟਿਊਸ਼ਨ ਨੂੰ ਛਿੱਕੇ ਤੇ ਟੰਗ ਕੇ ਇਹ ਸਾਰਾ ਗਲਤ ਕੰਮ ਪੰਜਾਬ ਦੀ ਸਰਕਾਰ ਕਰ ਰਹੀ ਹੈ।
ਉਹ ਕਹਿੰਦੇ ਕਿ ਸੈਨਿਕ ਫਾਰਮ ਵੇਚਤਾ ਸੀ, ਦੁਬਾਰਾ ਖਰੀਦਿਆ ਗਿਆ ਜਦੋਂ ਇਹ ਸੱਤਾ ਦੇ ਵਿੱਚ ਹੈ।
ਇਹ ਸਾਰਾ ਡਾਕੂਮੈਂਟਰੀ ਐਵੀਡੈਂਸ ਹੈ ਜੀ, ਜੱਦੀ ਪੁਸ਼ਤੀ ਘਰ ਹੈ, ਸਾਰੇ ਐਡਰੈਸ ਉਸ ਘਰ ਦੇ ਨੇ। ਪੰਜਾਬ ਦੀ ਵਿਜੀਲੈਂਸ ਸਿਰਫ ਤੇ ਸਿਰਫ ਮੁੱਖ ਮੰਤਰੀ ਦੇ ਇਸ਼ਾਰੇ ਤੇ ਝੂਠ ਬੋਲ ਰਹੀ ਹੈ, ਝੂਠ ਤੋਂ ਵੱਧ ਕੁਛ ਨਹੀਂ।
ਹਾਈ ਕੋਰਟ ਜਿਹੜਾ ਕੇਸ ਤੁਸੀਂ ਲਗਾਇਆ, ਉਹਦੇ ਵਿੱਚ ਕੀ ਕਰਨ ਕੱਲ ਨੂੰ ਰੱਖਣ ਜਾ ਰਹੇ ਹੋ?
ਹਾਈ ਕੋਰਟ ਦਾ ਜਿਹੜਾ ਮੁਕੱਦਮਾ ਸਵੇਰੇ ਲੱਗਿਆ, ਉਹਦੇ 'ਚ ਤਿੰਨ ਚੀਜ਼ਾਂ ਬੜੀਆਂ ਕਲੀਅਰ ਨੇ ਕਿ ਜਿਹੜੀ ਅਰੈਸਟ ਹੈ ਉਹ ਇਲੀਗਲ ਹੈ, ਉਹ ਕਿਉਂਕਿ ਤੁਸੀਂ ਸਵੇਰੇ 4:40 ਤੇ ਪਰਚਾ ਦਰਜ ਕਰਦੇ ਹੋ, 8:40 ਤੇ ਡਿਟੇਨ ਕਰ ਲੈਂਦੇ ਹੋ, ਅਰੈਸਟ ਦਿਖਾ ਰਹੇ ਹੋ 11:30 ਦੀ, 3 ਘੰਟੇ ਇਲੀਗਲ ਅਰੈਸਟ ਹੈ। ਸੁਪਰੀਮ ਕੋਰਟ ਨੇ ਜਿਹੜਾ ਐਫੀਡੇਵਿਟ ਖਾਰਜ ਕਰਤਾ, ਉਹ ਖਾਰਜ ਐਫੀਡੇਵਿਟ ਤੇ ਤੁਸੀਂ ਇਹ ਪਰਚਾ ਦਰਜ ਕੀਤਾ। ਇਹ ਅਦਾਲਤਾਂ ਦੇ ਵਿੱਚ ਲੱਗੇ ਨੇ। ਅਸਲ ਦੇ ਵਿੱਚ ਇਹ ਸਰਕਾਰ ਨੂੰ ਲੱਭ ਨਹੀਂ ਕੁਛ ਰਿਹਾ। ਪਹਿਲਾਂ ਝੂਠਾ ਡਰੱਗ ਦਾ ਪਰਚਾ ਦਿੱਤਾ, ਡਰੱਗ ਦੇ ਪਰਚੇ ਦੇ ਵਿੱਚ ਡਰੱਗ ਨਹੀਂ ਲੱਭ ਰਿਹਾ, ਤੇ ਹੁਣ ਇਹ ਜਿਹੜਾ ਆਮਦਨ ਤੋਂ ਬਾਅਦ ਜਾਇਦਾਦ ਦਾ ਕੇਸ ਹੈ, ਇਹਦੇ 'ਚ ਸਰਕਾਰ ਨੂੰ ਜਾਇਦਾਦ ਨਹੀਂ ਲੱਭ ਰਹੀ। ਤੇ ਹੁਣ
ਉਹ ਤਾਂ ਕਹਿੰਦੇ ਕੋਆਪਰੇਟ ਨਹੀਂ ਕਰ ਰਹੇ, ਕਹਿੰਦੇ ਬਿਕਰਮ ਮਜੀਠੀਆ।
ਦੇਖੋ, ਜੇ ਤਾਂ ਹੁਣ ਬਿਕਰਮ ਮਜੀਠੀਆ ਸਾਹਿਬ ਬੇਲ ਤੇ, ਫਿਰ ਤਾਂ ਸਰਕਾਰ ਦੀ ਆਰਗੂਮੈਂਟ ਮੰਨੀ ਜਾ ਸਕਦੀ ਹੈ ਕਿ ਕੋਆਪਰੇਟ ਨਹੀਂ ਕਰ ਰਹੀ।
ਭਾਜੀ, ਥੋੜਾ ਪਿੱਛੇ ਹੋ ਭਾਜੀ।
ਇਹ ਤਾਂ ਹਾਸੋਹੀਣੀ ਗੱਲ ਹੈ ਕਿ ਬੰਦਾ ਕਸਟਡੀ 'ਚ ਹੈ ਤੇ ਕਸਟਡੀ 'ਚ ਸਰਕਾਰ ਕਵੇ ਆ ਕੇ ਕੋਆਪਰੇਟ ਨਹੀਂ ਕਰ ਰਹੀ। ਅਸਲ ਦੇ ਵਿੱਚ ਇਹ ਸ਼ਿਮਲੇ ਗਏ, ਸ਼ਿਮਲਿਓਂ ਕੱਖ ਨਹੀਂ ਲੱਭਿਆ।
ਇਹ ਅੰਮ੍ਰਿਤਸਰ ਗਏ, ਅੰਮ੍ਰਿਤਸਰੋਂ ਕੱਖ ਨਹੀਂ ਲੱਭਿਆ ਤੇ ਬਾਅਦ ਦੇ ਵਿੱਚ ਕੀ ਸਪਸ਼ਟੀਕਰਨ ਦਿੰਦੇ ਨੇ? ਕਹਿੰਦੇ ਜੀ ਇਹਨਾਂ ਨੇ ਆਪਣੇ ਵਰਕਰ ਬੁਲਾ ਲਏ, ਸਾਨੂੰ ਸਰਚ ਨਹੀਂ ਕਰਨ ਦਿੱਤੀ ਗਈ। ਸੱਚ ਦੱਸੋ ਵੀ ਤੁਹਾਨੂੰ ਲੱਭਿਆ ਹੀ ਕੱਖ ਨਹੀਂ, ਤੁਹਾਨੂੰ ਚੰਡੀਗੜ੍ਹੋਂ ਕੱਖ ਨਹੀਂ ਲੱਭਿਆ। ਮੁੱਖ ਮੰਤਰੀ ਨੇ ਝੂਠ ਬੋਲਿਆ 29 ਮੋਬਾਈਲਾਂ ਦਾ। ਅਸੀਂ ਜਾਮਾ ਫਰਦ ਜਾਮਾ ਤਲਾਸ਼ੀ ਦਿਖਾਈ, ਉਹਦੇ 'ਚ ਤਾਂ ਕੋਈ ਮੋਬਾਈਲ ਦਾ ਜ਼ਿਕਰ ਹੀ ਨਹੀਂ। ਡਰੱਗ ਦਾ ਕੇਸ ਤੁਹਾਡਾ ਸੁਪਰੀਮ ਕੋਰਟ ਨੇ ਉਧੇੜ ਕੇ ਰੱਖ ਦਿੱਤਾ, ਉਹ 'ਚ ਕੁਝ ਨਹੀਂ ਸੀ ਕਿਉਂਕਿ ਉਹਦੇ 'ਚ ਤੁਸੀਂ ਅਰੈਸਟ ਨਹੀਂ ਕਰ ਸਕਦੇ ਸੀ। ਹੁਣ ਤੁਸੀਂ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਦਰਜ ਕਰਕੇ ਸਿਰਫ ਤੇ ਸਿਰਫ ਸਿਆਸੀ ਕਿੜ ਪੰਜਾਬ ਦੇ ਮੁੱਖ ਮੰਤਰੀ ਨੇ ਕੱਢੀ ਹੈ ਅਰੈਸਟ ਕਰਨ ਦੀ। ਹੁਣ ਅੱਜ ਨਵੇਂ ਗੱਲਾਂ ਕਹਿੰਦੇ ਜੀ ਅਸੀਂ ਬਹੁਤ ਨਵੇਂ ਤੱਥ ਕੋਰਟ ਨੂੰ ਦੇਣੇ ਨੇ। ਅੱਜ ਗੱਲ ਆ ਕੇ ਕਰਦੇ ਨੇ ਫਿਰ ਉਹੀ ਸਰਾਇਆ ਇੰਡਸਟਰੀ ਦੀ, ਫੇਰ ਸੈਨਿਕ ਫਾਰਮ ਦੀ, ਹਿਮਾਚਲ ਦੀ ਜ਼ਮੀਨ ਦੀ।
ਸਰਾਇਆ ਇੰਡਸਟਰੀ, ਸੈਨਿਕ ਫਾਰਮ,
ਇਹ ਤਾਂ ਸਾਰੀਆਂ ਗੱਲਾਂ ਆਲਰੇਡੀ ਤੁਹਾਡੇ ਸੁਪਰੀਮ ਕੋਰਟ ਦੇ ਐਫੀਡੇਵਿਟ ਦੇ ਵਿੱਚ ਨੇ, ਇਹ ਤਾਂ ਸਾਰੀਆਂ ਗੱਲਾਂ ਸਾਡੇ ਇਲੈਕਸ਼ਨ ਕਮਿਸ਼ਨ ਦੇ ਐਫੀਡੇਵਿਟ ਦੇ ਵਿੱਚ ਨੇ। ਤੁਹਾਨੂੰ ਨਵਾਂ ਕੀ ਲੱਭਿਆ? ਮਤਲਬ ਸਰਕਾਰ ਦਾ ਲੱਗ ਗਿਆ ਜ਼ੋਰ, ਅਫਸਰਾਂ ਦਾ ਲੱਗ ਗਿਆ ਜ਼ੋਰ, ਇਹ ਕੇਸ ਦੇ ਵਿੱਚ ਲੱਭਣ ਨੂੰ ਕੱਖ ਨਹੀਂ। ਔਰ ਸਾਰੀ ਸਰਕਾਰ ਦਾ ਜ਼ੋਰ ਸਿਰਫ ਇੱਕ ਇਸ ਗੱਲ ਤੇ ਲੱਗਿਆ ਕਿ ਬਿਕਰਮ ਮਜੀਠੀਆ ਦੀ ਕੋਈ ਫੋਟੋ ਸਰਕਾਰ ਦੇ ਸਾਹਮਣੇ ਨਾ ਆ ਜਾਵੇ। ਸੋ ਮੈਂ ਬਿਲਕੁਲ ਕਲੀਅਰ ਕੱਟ ਇਹ ਕਹਿਣਾ ਚਾਹੁੰਦਾ ਕਿ ਇਹ ਕਨਸਟੀਟਿਊਸ਼ਨ ਨੂੰ ਛਿੱਕੇ ਤੇ ਟੰਗ ਕੇ ਇਹ ਸਾਰਾ ਗਲਤ ਕੰਮ ਪੰਜਾਬ ਦੀ ਸਰਕਾਰ ਕਰ ਰਹੀ ਹੈ।
ਉਹ ਕਹਿੰਦੇ ਕਿ ਸੈਨਿਕ ਫਾਰਮ ਵੇਚਤਾ ਸੀ, ਦੁਬਾਰਾ ਖਰੀਦਿਆ ਗਿਆ ਜਦੋਂ ਇਹ ਸੱਤਾ ਦੇ ਵਿੱਚ ਹੈ।
ਇਹ ਸਾਰਾ ਡਾਕੂਮੈਂਟਰੀ ਐਵੀਡੈਂਸ ਹੈ ਜੀ, ਜੱਦੀ ਪੁਸ਼ਤੀ ਘਰ ਹੈ, ਸਾਰੇ ਐਡਰੈਸ ਉਸ ਘਰ ਦੇ ਨੇ। ਪੰਜਾਬ ਦੀ ਵਿਜੀਲੈਂਸ ਸਿਰਫ ਤੇ ਸਿਰਫ ਮੁੱਖ ਮੰਤਰੀ ਦੇ ਇਸ਼ਾਰੇ ਤੇ ਝੂਠ ਬੋਲ ਰਹੀ ਹੈ, ਝੂਠ ਤੋਂ ਵੱਧ ਕੁਛ ਨਹੀਂ।
ਹਾਈ ਕੋਰਟ ਜਿਹੜਾ ਕੇਸ ਤੁਸੀਂ ਲਗਾਇਆ, ਉਹਦੇ ਵਿੱਚ ਕੀ ਕਰਨ ਕੱਲ ਨੂੰ ਰੱਖਣ ਜਾ ਰਹੇ ਹੋ?
ਹਾਈ ਕੋਰਟ ਦਾ ਜਿਹੜਾ ਮੁਕੱਦਮਾ ਸਵੇਰੇ ਲੱਗਿਆ, ਉਹਦੇ 'ਚ ਤਿੰਨ ਚੀਜ਼ਾਂ ਬੜੀਆਂ ਕਲੀਅਰ ਨੇ ਕਿ ਜਿਹੜੀ ਅਰੈਸਟ ਹੈ ਉਹ ਇਲੀਗਲ ਹੈ, ਉਹ ਕਿਉਂਕਿ ਤੁਸੀਂ ਸਵੇਰੇ 4:40 ਤੇ ਪਰਚਾ ਦਰਜ ਕਰਦੇ ਹੋ, 8:40 ਤੇ ਡਿਟੇਨ ਕਰ ਲੈਂਦੇ ਹੋ, ਅਰੈਸਟ ਦਿਖਾ ਰਹੇ ਹੋ 11:30 ਦੀ, 3 ਘੰਟੇ ਇਲੀਗਲ ਅਰੈਸਟ ਹੈ। ਸੁਪਰੀਮ ਕੋਰਟ ਨੇ ਜਿਹੜਾ ਐਫੀਡੇਵਿਟ ਖਾਰਜ ਕਰਤਾ, ਉਹ ਖਾਰਜ ਐਫੀਡੇਵਿਟ ਤੇ ਤੁਸੀਂ ਇਹ ਪਰਚਾ ਦਰਜ ਕੀਤਾ।